ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬੁਟੀਕ ਵਰਕ ਦੇ ਸੂਟ ਲੈ ਕੇ ਆਏ ਹਾਂ, RESTOCK ਕੀਤੇ ਆ। ਕਾਫੀ ਫੇਮਸ ਡਿਜ਼ਾਈਨ ਹੈ ਜੋ ਇੰਸਟਾ ਤੇ ਚੱਲ ਰਿਹਾ, ਤਾਂ ਅਸੀਂ RESTOCK ਕਰਤੇ ਆ ਜੀ ਦੁਬਾਰਾ ਫਿਰ ਸੂਟ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਨਾਲ ਅਸੀਂ ਤੁਹਾਡੇ ਵਾਸਤੇ ਇੱਕ ਨਿਊ ਪਲੇਨ ਸਟਾਫ ਆਇਆ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਪਲੇਨ ਸਟਾਫ ਵੀ ਸਾਡੇ ਕੋਲੇ ਆਇਆ ਵਰਕ ਵਾਸਤੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਜੀ ਇਹ ਨੀਡਲ ਵਰਕ ਦਾ ਸੂਟ। ਮੇਰੀਆਂ ਭੈਣਾਂ ਜਿਹੜੀਆਂ ਪਹਿਲੀ ਵਾਰ ਮੇਰੇ ਚੈਨਲ ਨੂੰ ਦੇਖ ਰਹੀਆਂ, ਉਹ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਵੀ ਬਟਨ ਤੁਸੀਂ ਪ੍ਰੈਸ ਕਰ ਲਓ ਜੀ। ਠੀਕ ਹੈ ਜੀ। ਪਹਿਲਾਂ ਤੁਸੀਂ ਚੈੱਕ ਕਰੋ ਜੀ, ਇਹ ਨੀਡਲ ਵਰਕ ਦਾ ਸੂਟ ਹੈ, ਖਾਦੀ ਦੇ ਉੱਪਰ ਰੈਡੀ ਹੈ, ਸਕਾਈ ਬਲੂ ਜਿਹਾ ਕਲਰ ਰਹਿਣ ਵਾਲਾ, ਬਹੁਤ ਹੀ ਪਿਆਰਾ ਜਿਹਾ। ਤੇ ਨੈਕ ਦੇਖੋ ਜੀ, ਬਹੁਤ ਸੋਹਣਾ ਨੈਕ ਬਣਿਆ ਹੋਇਆ, ਪੂਰੀ ਫਿਨਿਸ਼ਿੰਗ ਦੇ ਨਾਲ ਨੈਕ ਬਣਿਆ ਹੋਇਆ। ਠੀਕ ਹੈ ਜੀ। ਤੇ ਪੂਰਾ ਫਰੰਟ ਫੁੱਲ ਹੈਵੀ ਹੈ ਜੀ ਇਹਦਾ, ਚੈੱਕ ਕਰ ਸਕਦੇ ਹੋ, ਸ਼ਰਟ ਦਾ ਪੂਰਾ ਫਰੰਟ ਹੈਵੀ ਹੈ। ਤੇ ਇਹਦੀਆਂ ਸਲੀਵਸ ਵੀ ਤੁਹਾਨੂੰ ਪੂਰੀਆਂ ਫੁੱਲ ਹੈਵੀ ਮਿਲਣਗੀਆਂ, ਚੈੱਕ ਕਰੋ। ਇਹ ਇਹਦੀਆਂ ਸਲੀਵਸ ਰਹਿਣ ਵਾਲੀਆਂ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣਗੀਆਂ ਤੁਹਾਨੂੰ ਇਹਦੀਆਂ। ਠੀਕ ਹੈ ਜੀ। ਤੇ ਸਲਵਾਰ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ, ਸਲਵਾਰ ਦੇ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ। ਇਹ ਆਊਗਾ ਸਲਵਾਰ ਦੇ ਉੱਪਰ ਵਰਕ। ਠੀਕ ਹੈ ਜੀ, ਚੈੱਕ ਕਰੋ, ਇਹ ਸਲਵਾਰ ਦਾ ਵਰਕ ਆਊਗਾ ਜੀ। ਠੀਕ ਹੈ ਜੀ। ਸਲਵਾਰ ਦੇ, ਮੂਹਰੀ ਦੇ ਤੇ ਪੂਰੇ ਫਰੰਟ ਘੇਰੇ ਦਾ ਵਰਕ ਆਉਣ ਵਾਲਾ, ਕਾਫੀ ਟ੍ਰੈਂਡਿੰਗ ਰਹਿਣ ਵਾਲਾ ਇਹ ਵਾਲਾ ਵਰਕ। ਠੀਕ ਹੈ ਜੀ। ਜਿਹੜੀਆਂ ਕੱਲੀਆਂ ਕੱਲੀਆਂ ਬੂਟੀਆਂ ਆ ਰਹੀਆਂ ਨੇ, ਕਾਫੀ ਟ੍ਰੈਂਡਿੰਗ ਵਾਲਾ ਵਰਕ ਹੈ। ਅੱਜ ਤੁਹਾਨੂੰ 1550 ਵਾਲਾ ਸੂਟ ਦੇ ਰਹੇ ਸਿਰਫ 1400 ਦੇ ਵਿੱਚ। ਠੀਕ ਹੈ ਜੀ, 1400 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਠੀਕ ਹੈ ਜੀ। ਇਹ ਤੁਹਾਨੂੰ ਲੈਸ ਦੇ ਵਿੱਚ ਅਸੀਂ ਕਿਉਂ ਦੇ ਰਹੇ ਹਾਂ ਜੀ? ਇੱਥੇ ਥੋੜਾ ਜਿਹਾ, ਇੱਥੇ ਹਲਕਾ ਜਿਹਾ ਕੱਟ ਹੈ ਜੀ ਇਹਦਾ, ਹਲਕਾ ਜਿਹਾ ਇੱਥੇ ਕੱਟ ਹੈ, ਪਰ ਇਹ ਕਟਿੰਗ 'ਚ ਨਿਕਲਣਾ। ਜਦੋਂ ਤੁਸੀਂ ਇੱਦਾਂ ਆਪਣੀਆਂ ਸਲੀਵਸ ਦੀ ਕਟਿੰਗ ਕਰੋਗੇ, ਇੱਦਾਂ ਸਲੀਵਸ ਦੀ ਕਟਿੰਗ ਕਰਦੇ ਹਾਂ ਜੀ ਆਪਾਂ, ਤੇ ਇਹ ਇੱਥੇ ਆਰਾਮ ਨਾਲ ਟੇਢਾ ਕਟਿੰਗ ਦੇ ਵਿੱਚ ਨਿਕਲ ਜਾਣਾ, ਹਲਕਾ ਜਿਹਾ, ਹਲਕਾ ਜਿਹਾ ਜੀ, ਦੇਖੋ। ਠੀਕ ਹੈ ਜੀ, ਇਹ ਕਟਿੰਗ 'ਚ ਨਿਕਲ ਜਾਣਾ। ਇਸ ਕਰਕੇ ਤੁਹਾਨੂੰ ਅੱਜ ਅਸੀਂ ਸੂਟ 150 ਰੁਪਇਆ ਲੈਸ 'ਚ ਦੇ ਰਹੇ ਹਾਂ। ਠੀਕ ਹੈ ਜੀ, 1550 1600 ਸੂਟ ਦੇ ਰਹੇ ਹਾਂ ਅੱਜ ਅਸੀਂ 1400 ਦਾ। ਤੇ ਪੂਰੀਆਂ ਫੁੱਲ ਹੈਵੀ ਬਾਜ਼ੂ ਵੀ ਰੈਡੀ ਹੈ ਤੇ ਸਲਵਾਰ ਦੀ ਮੂਹਰੀ ਵੀ ਰੈਡੀ ਹੈ ਜੀ। ਠੀਕ ਹੈ ਜੀ। ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਥੋੜਾ ਜਿਹਾ ਪਲੇਨ ਸਟੱਫ, ਇਹ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਬੁਟੀਕ ਵਰਕ ਦੇ ਸੂਟ। ਪਲੇਨ ਸਟੱਫ ਆਇਆ ਜੀ ਕੇ ਵਾਲਾ ਸਾਡੇ ਕੋਲ, ਚੈੱਕ ਕਰੋ ਜੀ। ਜੇ ਕਿਸੇ ਨੇ ਵਰਕ ਕਰਵਾਉਣਾ ਜਾਂ ਪਲੇਨ ਸਟੱਫ ਲੈਣਾ, 500 ਦਾ ਸੂਟ ਪੈਣ ਵਾਲਾ ਤੁਹਾਨੂੰ। ਇਹ ਵਾਲਾ ਨਿਊ ਸਟੱਫ ਹੈ ਜੀ, ਇਹ ਬ੍ਰਾਂਡਡ ਸਟੱਫ ਰਹਿਣ ਵਾਲਾ। ਚੈੱਕ ਕਰੋ ਜੀ ਸਟੱਫ ਨਜ਼ਦੀਕ ਤੋਂ ਦੇਖੋ, ਇਹਦੇ ਲਾਈਨਾਂ ਆਣਗੀਆਂ ਸਟੱਫ ਦੇ ਵਿੱਚ, ਕਾਫੀ ਟ੍ਰੈਂਡ ਦੇ ਵਿੱਚ ਆ ਰਿਹਾ ਵਾਲਾ ਸਟੱਫ ਵੀ। ਤੇ ਇਹ ਵਾਲਾ ਜਿਹੜਾ ਕਲਰ ਹੈ ਰੈਸਟ ਕਲਰ ਦੇ ਵਿੱਚ ਆਊਗਾ ਜੀ। ਠੀਕ ਹੈ ਜੀ। ਤੇ ਕਲਰ ਬਹੁਤ ਹੀ ਪਿਆਰਾ, ਲਾਈਨ ਬਣੀ ਹੋਈ ਹੈ, ਸੈਲਫ ਦੇ ਵਿੱਚ ਰਹੂਗਾ ਜੀ। ਤੇ ਇੱਕ ਇਹ ਵਾਲਾ ਦੇਖੋ ਜੀ, ਰਾਣੀ ਸ਼ੇਡ ਆਊਗਾ ਜੀ ਇਹਦੇ ਵਿੱਚ ਕਲਰ। ਠੀਕ ਹੈ ਜੀ, ਰਾਣੀ ਸ਼ੇਡ ਆਉਣ ਵਾਲਾ। ਕਲਰ ਵੀ ਤੁਹਾਨੂੰ ਦਿਖਾ ਦਿੰਦੀ ਹਾਂ ਕਿਹੜੇ ਕਿਹੜੇ ਆ। 500 ਦਾ ਤੁਹਾਨੂੰ ਸੂਟ ਪੈਣ ਵਾਲਾ। ਸਟੱਫ ਮੈਂ ਤੁਹਾਨੂੰ ਚੈੱਕ ਕਰਵਾਤਾ ਜੀ, ਲਾਈਨਾਂ ਵਾਲਾ ਸਟੱਫ ਹੈ, ਬਿਲਕੁਲ ਸੌਫਟ ਕਾਟਨ ਦਾ। ਇਹ ਆਊਗਾ ਜੀ ਹਲਕਾ ਜਿਹਾ ਪਿੰਕਿਸ਼ ਕਲਰ ਜੀ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ ਵੀ ਇਹ ਵੀ। ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ, ਚੈੱਕ ਕਰੋ, ਇਹ ਮਸਟਰਡ ਸ਼ੇਡ ਦੇ ਵਿੱਚ ਆਣਾ।
ਠੀਕ ਹੈ ਜੀ, ਇਹ ਮਹਿਰੂਨ ਸ਼ੇਡ ਦੇ ਵਿੱਚ ਆਣਾ ਜੀ, ਇਹ ਮਹਿਰੂਨ ਸ਼ੇਡ ਦੇ ਵਿੱਚ ਆਣਾ, ਡਾਰਕ ਚਾਰਟ ਦੇ ਵਿੱਚ ਲੈ ਕੇ ਆਏ ਜੀ। ਕਾਟਨ ਸਟੱਫ ਰਹੂਗਾ ਲਾਈਨਾਂ ਵਾਲਾ, ਬਹੁਤ ਹੀ ਪਿਆਰਾ ਜਿਹਾ। ਦੇਖੋ ਜੀ, ਇਹ ਆਊਗਾ ਮਾਊਸ ਸ਼ੇਡ ਦੇ ਵਿੱਚ, ਸਕਿਨ ਮਾਊਸ ਸ਼ੇਡ ਦੇ ਵਿੱਚ ਆਊਗਾ ਜੀ। ਤਿੰਨ ਕਲਰ ਆ, 500 ਦਾ ਸੂਟ ਪੈਣ ਵਾਲਾ, ਪਲੇਨ ਵਰਕ ਵਾਸਤੇ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਕਲਰ ਬਹੁਤ ਸੋਹਣੇ ਰਹਿਣ ਵਾਲੇ ਆ। ਅਗਲਾ ਸਟੱਫ ਤੁਹਾਨੂੰ ਹੋਰ ਦਿਖਾਵਾਂਗੇ ਜੀ ਅਸੀਂ। ਤੇ ਇੱਕ ਇਹ ਵਾਲਾ ਸਟੱਫ ਜੀ ਆਇਆ ਸਾਡੇ ਕੋਲੇ, ਗੋਲਡਨ ਲੈਮਨ ਜਿਹਾ ਕਲਰ ਹੈ। ਚੈੱਕ ਕਰੋ ਜੀ, ਚੈੱਕ ਦੇ ਵਿੱਚ ਬਣਿਆ ਹੋਇਆ, ਚੈੱਕ ਦੇ ਵਿੱਚ ਬਣਿਆ ਹੋਇਆ, ਬਹੁਤ ਸੋਹਣਾ ਸਟੱਫ ਰਹਿਣ ਵਾਲਾ, ਵਰਕ ਦੇ ਵਾਸਤੇ ਸੈਲਫ ਦੇ ਵਿੱਚ ਰਹੂਗਾ ਜੀ। ਤਾਂ ਇਹਦੀ ਪ੍ਰਾਈਸ 600 ਰੁਪਏ ਰਹਿਣ ਵਾਲੀ ਹੈ। ਇਹ ਵਾਲੇ ਸੂਟ ਦੀ ਪ੍ਰਾਈਸ ਰਹੂਗੀ 600 ਰੁਪਏ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ। ਦੇਖੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ, ਇੱਕ ਇਹ ਵਾਲਾ ਕਲਰ ਮਿਲੂਗਾ, ਤਿੰਨ ਕਲਰ ਚਾਰਟ ਆ ਸਾਡੇ ਕੋਲੇ। ਠੀਕ ਹੈ ਜੀ, ਮੋਸ ਸਿਲਕ ਹੈ ਸਟੱਫ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਵਰਕ ਵਾਸਤੇ। ਇਹਦੀ 600 ਰੁਪਏ ਪ੍ਰਾਈਸ ਰਹਿਣ ਵਾਲੀ ਹੈ। ਠੀਕ ਹੈ, ਇਸ ਤੋਂ ਅੱਗੇ ਤੁਹਾਨੂੰ ਅਸੀਂ ਦਿਖਾਵਾਂਗੇ ਬੁਟੀਕ ਵਰਕ ਦੇ ਸੂਟ ਜੋ RESTOCK ਕੀਤੇ ਆ ਜੀ। ਤੁਸੀਂ ਦੇਖ ਸਕਦੇ ਹੋ, ਇੰਸਟਾ ਤੇ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਕਿੱਦਾਂ ਆਉਣਾ ਜੀ ਇਹ ਡਿਜ਼ਾਈਨ। ਕਾਫੀ ਸੂਟ ਅਸੀਂ ਸੇਲ ਕੀਤੇ ਆ ਤੇ ਕਾਫੀ ਆਰਡਰ ਤੇ ਵੀ ਰੈਡੀ ਕੀਤੇ ਆ। ਦੁਬਾਰਾ ਲੈ ਕੇ ਆਏ ਆ ਤੁਹਾਡੀ ਡਿਮਾਂਡ ਤੇ ਇਹ ਵਾਲੇ ਸੂਟ। ਇਹ ਚੈੱਕ ਬਰਬਰੀ ਤੇ ਲੈ ਕੇ ਆਏ ਆ ਜੀ ਅਸੀਂ। ਦੇਖੋ ਜੀ, ਚੈੱਕ ਕਰ ਸਕਦੇ ਹੋ ਜੀ, ਇਹ ਵਾਲਾ ਡਿਜ਼ਾਈਨ ਅਸੀਂ ਰੈਡੀ ਕੀਤਾ ਸੂਟਾਂ ਦਾ। ਆਫ ਵਾਈਟ ਦੇ ਵਿੱਚ ਹੈ, ਪਰ ਅਸੀਂ ਕਲਰਫੁਲ ਲੈ ਕੇ ਆਏ ਕਿਉਂਕਿ ਥੋੜਾ ਜਿਹਾ ਵਾਈਟ ਦੀ ਦਿੱਕਤ ਹੁੰਦੀ ਹਰ ਇੱਕ ਨੂੰ, ਤਾਂ ਕਲਰਫੁਲ ਦੇ ਵਿੱਚ ਇਹ ਵਾਲੇ ਡਿਜ਼ਾਈਨ ਲੈ ਕੇ। ਇਹ ਵਾਲਾ ਸੂਟ ਚੈੱਕ ਕਰੋ ਜੀ। ਠੀਕ ਹੈ ਜੀ, ਐਦਾਂ ਸੂਟ ਬਣਿਆ ਹੋਇਆ, ਬਹੁਤ ਸੋਹਣਾ ਸੂਟ ਬਣਿਆ ਹੋਇਆ, ਕਿਸੇ ਕਸਟਮਰ ਦਾ ਸੂਟ ਰਹੂਗਾ ਜੀ। ਤੇ ਐਦਾਂ ਹੀ ਤੁਸੀਂ ਇਹਨਾਂ ਦੁਪੱਟਾ ਰੈਡੀ ਕਰਾ ਸਕਦੇ ਹੋ। ਇਹ ਕਿਸੇ ਕਸਟਮਰ ਦਾ ਰੈਡੀ ਕੀਤਾ ਹੋਇਆ ਸੂਟ ਹੈ, ਤੁਹਾਨੂੰ ਦਿਖਾ ਸਕਦੇ ਆ ਕਿੱਦਾਂ ਸੂਟ ਦੀ ਲੁੱਕ ਆਉਣੀ ਹੈ। ਤੇ ਐਦਾਂ ਇਹਦੇ ਨਾਲ ਦੁਪੱਟਾ ਰੈਡੀ ਹੋਣਾ, ਫਿਨਿਸ਼ਿੰਗ ਪੱਟੀ ਲਾ ਕੇ ਐਦਾਂ ਇਹਦੇ ਨਾਲ ਦੁਪੱਟਾ ਰੈਡੀ ਹੋਣਾ। ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਦੇਖੋ, ਇਸ ਤਰ੍ਹਾਂ ਕਲਰ ਦਾ ਹੀ ਦੁਪੱਟਾ ਰੈਡੀ ਹੋਣਾ ਜੀ। ਠੀਕ ਹੈ, ਸਾਰੇ ਸੂਟਾਂ ਦਾ ਤੁਸੀਂ ਐਦਾਂ ਦਾ ਦੁਪੱਟਾ ਰੈਡੀ ਕਰਵਾ ਸਕਦੇ ਹੋ। ਇਹ ਕਿਸੇ ਕਸਟਮਰ ਦਾ ਰਹਿਣ ਵਾਲਾ ਜੀ, ਅਸੀਂ ਤੁਹਾਨੂੰ ਨਹੀਂ ਦੇ ਸਕਦੇ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਆਊਗਾ ਬਰਬਰੀ ਦੇ ਉੱਪਰ। ਸਟੱਫ ਚੈੱਕ ਕਰੋ ਨਜ਼ਦੀਕ ਤੋਂ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ ਕਾਟਨ ਦੇ ਵਿੱਚ। ਤੇ ਇਹ ਚੈੱਕ ਕਰੋ ਜੀ, ਇਹਦੀਆਂ ਆਉਣਗੀਆਂ ਸਲੀਵਸ। ਦੇਖੋ, ਇਹ ਵਾਲੀਆਂ ਰਹਿਣਗੀਆਂ ਸਲੀਵਸ ਇਹਦੀਆਂ। ਠੀਕ ਹੈ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਇਹ ਸਲਵਾਰ ਦੀ ਮੂਹਰੀ ਆਊਗੀ ਜੀ। ਚੈੱਕ ਕਰੋ, ਇਹ ਸਲਵਾਰ ਦੀ ਮੂਹਰੀ ਆਉਣ ਵਾਲੀ ਹੈ। ਖਾਦੀ ਦੇ ਇਹ ਜਿਹੜਾ ਸਟੱਫ ਰੈਡੀ ਹੋਇਆ ਜੀ, ਇਹ ਸਲਵਾਰ ਦੀ ਦੂਸਰੀ ਮੂਹਰੀ ਆਊਗੀ ਜੀ। ਠੀਕ ਹੈ ਜੀ, ਚੈੱਕ ਬਰਬਰੀ ਤੇ ਰੈਡੀ ਹੈ, ਬਹੁਤ ਫਾਈਨ ਸਟੱਫ ਰਹਿਣ ਵਾਲਾ ਤੇ ਪ੍ਰਾਈਸ ਸਿਰਫ 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ ਜੀ। ਦੇਖੋ ਜੀ, ਇਹ ਵੀ ਬਹੁਤ ਸੋਹਣਾ ਪਰਪਲ ਜਿਹਾ ਕਲਰ ਆਉਣ ਵਾਲਾ ਹੈ।
ਸਟੱਫ ਰਹੂਗਾ ਜੀ ਬਰਬਰੀ, ਬਰਬਰੀ ਉੱਪਰ ਰੈਡੀ ਕੀਤਾ ਜੀ ਇਹ ਵਾਲਾ ਸੂਟ ਅਸੀਂ। ਦੇਖੋ ਜੀ, ਇਹ ਆਇਆ ਜੀ ਬਰਬਰੀ ਦੇ ਉੱਪਰ, ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ। ਚੈੱਕ ਕਰੋ, ਕਾਟਨ ਬਰਬਰੀ ਹੈ, ਬਿਲਕੁਲ ਕਾਟਨ ਸਟੱਫ ਹੈ ਜੀ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਚੈੱਕ ਕਰੀ ਚਲੋ, ਪੂਰੀਆਂ ਫੁੱਲ ਹੈਵੀ ਸਲੀਵਸ ਰੈਡੀ ਕੀਤੀਆਂ ਹੋਈਆਂ। ਠੀਕ ਹੈ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਹੈ। ਤੇ ਇਹ ਸਲਵਾਰ ਦਾ ਵਰਕ ਆਉਣ ਵਾਲਾ ਜੀ, ਚੈੱਕ ਕਰੋ ਜੀ, ਇਹ ਆਊਗਾ ਸਲਵਾਰ ਦਾ ਵਰਕ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਰਹੂਗਾ। ਐਦਾਂ ਦਾ ਨਾਲ ਹੀ ਕਰਾ ਲਓ ਦੁਪੱਟਾ ਤੁਸੀਂ, ਐਦਾਂ ਸ਼ੇਡਡ ਦੁਪੱਟਾ ਕਰਵਾ ਸਕਦੇ ਹੋ ਐਦਾਂ ਦੇ ਸੂਟ ਨਾਲ, ਤੇ ਬਹੁਤ ਸੋਹਣੀ ਸੂਟ ਦੀ ਲੁੱਕ ਆ ਜਾਣੀ ਹੈ ਜੇਕਰ ਤੁਸੀਂ ਐਦਾਂ ਦਾ ਦੁਪੱਟਾ ਰੈਡੀ ਕਰਵਾਓਗੇ। ਠੀਕ ਹੈ ਜੀ, ਡਿਜ਼ਾਈਨ ਚੈੱਕ ਕਰੀ ਚਲੋ ਸੂਟਾਂ ਦੇ। ਅਗਲਾ ਆਊਗਾ ਜੀ ਮਹਿੰਦੀ ਦੇ ਵਿੱਚ, ਇਹ ਵੀ ਚੈੱਕ ਬਰਬਰੀ ਤੇ ਰੈਡੀ ਕੀਤਾ। ਦੇਖੋ ਜੀ, 550 ਦਾ ਤੁਹਾਨੂੰ ਸੂਟ ਹੀ ਪੈਣਾ ਜੇਕਰ ਤੁਸੀਂ ਪਲੇਨ ਸੂਟ ਲਓਗੇ ਨਾ ਚੈੱਕ ਬਰਬਰੀ ਦਾ, ਤੇ 550 ਵਿੱਚ ਤੁਹਾਨੂੰ ਸੂਟ ਪੈਣ ਵਾਲਾ ਚੈੱਕ ਬਰਬਰੀ ਦਾ, ਜਿਹਦੇ ਕੋਲ ਤੁਸੀਂ ਬਾਏ ਕਰੋਗੇ। ਤੇ ਵਰਕ ਦੀ ਪ੍ਰਾਈਸ ਤੁਸੀਂ ਦੇਖ ਹੀ ਸਕਦੇ ਹੋ ਜੀ, ਕਿੰਨਾ ਹੈਵੀ ਵਰਕ ਹੋਇਆ ਪੂਰੀ ਫਿਨਿਸ਼ਿੰਗ ਨਾਲ। ਇਹ ਮਹਿੰਦੀ ਆ, ਮਹਿੰਦੀ ਕਲਰ ਆਊਗਾ ਜੀ। ਇਹ ਰਹਿਣਗੀਆਂ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਤੇ ਇਹ ਵਾਲੀ ਆਊਗਾ ਜੀ ਸਲਵਾਰ ਦੀ ਮੂਰੀ ਦਾ ਵਰਕ। ਦੇਖੋ, ਇਹ ਸਲਵਾਰ ਦੀ ਮੂਰੀ ਤੇ ਆਣਾ ਜੀ, 850 ਦੀ ਪ੍ਰਾਈਸ ਰਹਿਣੀ ਹੈ। ਬਹੁਤ ਸਾਰੇ ਸੂਟ ਇਹ ਮੇਰੀਆਂ ਭੈਣਾਂ ਪਸੰਦ ਕਰ ਰਹੀਆਂ, ਤੁਹਾਨੂੰ ਦਿਖਾਤਾ ਵੀ ਬਹੁਤ ਫੇਮਸ ਡਿਜ਼ਾਈਨ ਹੈ। ਤੇ ਕਾਫੀ ਸੂਟ ਆਰਡਰ ਤੇ ਵੀ ਰੈਡੀ ਹੋਏ ਆ ਜੀ, ਤੇ ਦੁਬਾਰਾ ਅਸੀਂ RESTOCK ਕਰਤੇ ਇਹ ਵਾਲੇ ਸੂਟ, ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਹੈ ਜੀ ਇਹ ਵਾਲੇ ਸੂਟਾਂ ਦੀ। ਤੇ ਇਹ ਵਾਲਾ ਰਹੂਗਾ ਜੀ ਪੀਚ ਕਲਰ ਤੇ, ਪਿੰਕਿਸ਼ ਪੀਚ ਜਿਹਾ ਕਲਰ ਹੈ। ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ, 850 ਦੀ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ। ਠੀਕ ਹੈ ਜੀ, ਚੈੱਕ ਬਰਬਰੀ ਤੇ ਰੈਡੀ ਹੈ ਜੀ ਇਹ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ। ਠੀਕ ਹੈ, ਪੂਰੀਆਂ ਫੁੱਲ ਹੈਵੀ ਸਲੀਵਸ ਆ, ਸਲਵਾਰ ਤੇ ਵੀ ਵਰਕ ਆਉਣ ਵਾਲਾ। ਡਿਜ਼ਾਈਨ ਤੁਹਾਨੂੰ ਅਸੀਂ ਦਿਖਾਤਾ ਜੀ ਫੋਨ ਤੇ ਵੀ ਕਿੱਦਾਂ ਦਾ ਸੋਹਣਾ ਸੂਟ ਰੈਡੀ ਬਣਨਾ ਜੀ। ਇਹ ਬਹੁਤ ਸੋਹਣਾ ਸੂਟ ਰੈਡੀ ਹੋਣਾ ਬਣ ਕੇ। ਦੇਖੋ ਜੀ, ਇਹ ਸਲਵਾਰ ਦੀ ਮੂਰੀ ਦੇ ਦੋਨਾਂ ਦਾ ਵਰਕ ਆਣਾ ਜੀ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਹੈ। ਅਗਲਾ ਕਲਰ ਆਊਗਾ ਜੀ ਮਸਟਰਡ ਸ਼ੇਡ ਦੇ ਵਿੱਚ। ਦੇਖੋ, ਇਹ ਆਊਗਾ ਜੀ ਮਸਟਰਡ ਕਲਰ ਦੇ ਵਿੱਚ। ਚੈੱਕ ਕਰੋ ਜੀ, ਇਹ ਮਸਟਰਡ ਕਲਰ ਦੇ ਵਿੱਚ ਆਊਗਾ। ਠੀਕ ਹੈ ਜੀ, ਇਹਦੀਆਂ ਰਹਿਣ ਵਾਲੀਆਂ ਪੂਰੀਆਂ ਫੁੱਲ ਹੈਵੀ ਸਲੀਵਸ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣੀਆਂ। ਤੇ ਇਹ ਵਾਲਾ ਆਉਣਾ ਜੀ ਸਲਵਾਰ ਦੀ ਮੂਰੀ ਦਾ ਵਰਕ। ਬਹੁਤ ਸੋਹਣਾ ਕਲਰ ਹੈ ਜੀ ਮਸਟਰਡ ਸ਼ੇਡ ਦੇ ਵਿੱਚ। ਦੇਖੋ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਆ। ਕਲਰ ਐਦਾਂ ਦੇ ਰੈਡੀ ਕਰਵਾਇਆ ਜੀ, ਤੁਹਾਨੂੰ ਲਾਈਨਿੰਗ ਦੀ ਲੋੜ ਨਾ ਪਵੇ। ਠੀਕ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣਨੇ ਆ। ਕਾਟਨ ਬਰਬਰੀ ਹੈ, ਬਿਲਕੁਲ ਸੌਫਟ ਵਾਲਾ ਸਟੱਫ ਹੈ, ਬਿਲਕੁਲ ਪਿਓਰ ਕਾਟਨ ਬਰਬਰੀ ਕਾਟਨ ਰਹੂਗੀ ਜੀ। ਤੇ ਇੱਕ ਲੈ ਕੇ ਆਏ ਤੁਹਾਡੇ ਵਾਸਤੇ ਕਲਰ ਮਾਊਸ, ਇਹ ਮਾਊਸ ਸ਼ੇਡ ਤੇ ਰਹੂਗਾ ਜੀ।
ਚੈੱਕ ਕਰੋ, ਦੇਖੋ ਜੀ, ਇਹ ਮਾਊਸ ਕਲਰ ਆਊਗਾ। ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ ਮਾਊਸ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਪੂਰੀਆਂ ਫੁੱਲ ਹੈਵੀ ਸਲੀਵਸ। ਤੇ ਇਹ ਵਾਲੀ ਆਊਗੀ ਜੀ ਸਲਵਾਰ ਦਾ ਵਰਕ। ਦੇਖੋ, ਇਹ ਆਊਗਾ ਜੀ ਸਲਵਾਰ ਦਾ ਵਰਕ। ਚੈੱਕ ਕਰੋ ਜੀ, ਇਹ ਸਲਵਾਰ ਦਾ ਵਰਕ ਆਉਣਾ, ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਜੀ। ਸਕਰੀਨਸ਼ਾਟ ਲੈ ਲਓ ਜਿਹੜਾ ਤੁਹਾਨੂੰ ਪਸੰਦ ਹੈ ਜੀ। ਕਾਫੀ ਫੇਮਸ ਇਸ ਤਰ੍ਹਾਂ ਦਾ ਡਿਜ਼ਾਈਨ ਲੈ ਕੇ ਆਏ ਤੁਹਾਡੇ ਵਾਸਤੇ। ਤੇ ਇਹਦੇ ਵਿੱਚ ਅਗਲਾ ਕਲਰ ਆਊਗਾ ਜੀ, ਮਹਿੰਦੀ ਦਿਖਾਤਾ ਤੁਹਾਨੂੰ, ਇਹ ਥੋੜਾ ਜਿਹਾ ਕਲਰ ਚੇਂਜ ਆ, ਇਹ ਅਲੱਗ ਤੋਂ ਕਲਰ ਹੈ ਜੀ ਇੱਕ। ਇਹ ਥੋੜਾ ਮਸਟਰਡ ਮਹਿੰਦੀ ਜਿਹਾ ਆ ਜਾਊਗਾ। ਠੀਕ ਹੈ ਜੀ, ਮਸਟਰਡ ਮਹਿੰਦੀ ਜਿਹਾ ਆਣਾ। ਚੈੱਕ ਕਰੋ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਇਹ ਵੀ ਚੈੱਕ ਬਰਬਰੀ ਦੇ ਉੱਪਰ। 850 ਦੀ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ ਜੀ, ਕਿਉਂਕਿ ਪੂਰਾ ਫੁੱਲ ਹੈਵੀ ਵਰਕ ਕੀਤਾ ਹੋਇਆ। ਦੇਖੋ, ਨਾਲ ਤਾਂ ਅਸੀਂ ਤੁਹਾਨੂੰ ਸਲਵਾਰ ਤੇ ਵਰਕ ਦੇ ਰਹੇ ਹਾਂ ਤੇ ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਵੀ ਵਰਕ ਕਰਾਉਂਦੇ ਹੋਵੋਗੇ ਤਾਂ ਕਿੰਨਾ ਵਰਕ ਦਾ ਪ੍ਰਾਈਸ ਰਹਿੰਦਾ। ਅਸੀਂ ਸਿਰਫ ਤੁਹਾਨੂੰ ਚੈੱਕ ਬਰਬਰੀ ਦਾ 550 ਵਾਲਾ ਸੂਟ ਦੇ ਰਹੇ ਹਾਂ, ਉੱਪਰ ਪੂਰਾ ਫੁੱਲ ਹੈਵੀ ਵਰਕ ਦੇ ਰਹੇ ਹਾਂ, ਪ੍ਰਾਈਸ ਸਿਰਫ 850 ਦੇ ਰਹੇ ਹਾਂ ਜੀ। ਬਹੁਤ ਸੋਹਣੇ ਕਲਰਾਂ ਦੇ ਵਿੱਚ ਰੈਡੀ ਕਰਵਾਇਆ ਜੀ ਸੂਟ। ਇੱਕ ਆਊਗਾ ਜੀ ਵਾਈਨ ਕਲਰ। ਠੀਕ ਹੈ ਜੀ, ਵਾਈਨ ਕਲਰ ਆਊਗਾ ਜੀ ਇਹਦਾ। ਲਓ ਜੀ, ਇਹ ਆਣਾ ਜੀ ਇਹਦਾ ਵਾਈਨ ਕਲਰ। ਠੀਕ ਹੈ, ਵਾਈਨ ਕਲਰ ਆਊਗਾ। ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਇਹ ਵਾਲੀਆਂ ਇਹਦੀਆਂ ਸਲੀਵਸ ਆਣੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ ਜੀ। ਤੇ ਇਹ ਤੁਹਾਨੂੰ ਚੈੱਕ ਕਰਵਾਉਣੀ ਆ ਜੀ, ਇਹ ਆਉਣੀ ਆ ਸਲਵਾਰ ਦੀ ਮੂਹਰੀ। ਠੀਕ ਹੈ ਜੀ, ਐਦਾਂ ਡਬਲ ਸ਼ੇਡਡ ਫਰੋਜ਼ੀ ਕਲਰ ਦਾ ਤੇ ਵਾਈਨ ਕਲਰ ਦਾ ਡਬਲ ਸ਼ੇਡਡ ਦੁਪੱਟਾ ਕਰਾ ਲਓ, ਬਹੁਤ ਸੋਹਣਾ ਸੂਟ ਬਣ ਜਾਣਾ ਤੁਹਾਡਾ, ਕਿਉਂਕਿ ਨਿਊ ਲੁੱਕ ਦੇ ਵਿੱਚ ਹੈ, ਕਲਰ ਵੀ ਸੋਹਣਾ ਤੇ ਉੱਪਰ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਬਣੇ ਹੋਏ ਆ। ਦੇਖੋ ਜੀ, ਬਹੁਤ ਪਿਆਰਾ ਸੂਟ ਬਣਨਾ ਜੀ ਰੈਡੀ ਹੋ ਕੇ। ਦੇਖੋ ਜੀ, ਠੀਕ ਹੈ ਜੀ, ਲੁੱਕ ਦੇਖ ਸਕਦੇ ਹੋ ਸੂਟ ਦੀ। ਪ੍ਰਾਈਸ ਸਿਰਫ 850 ਰਹਿਣ ਵਾਲਾ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਚੈੱਕ ਬਰਬਰੀ ਦੇ ਉੱਪਰ ਆਊਗਾ। ਦੇਖੋ ਜੀ, ਇਹ ਵੀ ਅਸੀਂ ਪਹਿਲਾਂ ਇੱਕ ਡਿਜ਼ਾਈਨ ਲੈ ਕੇ ਆਏ ਸੀ ਕਾਫੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਅਸੀਂ ਪਹਿਲਾਂ ਕਾਫੀ ਡਿਜ਼ਾਈਨ ਲੈ ਕੇ ਆਏ ਸੀ ਤੁਹਾਡੇ ਵਾਸਤੇ, ਬਹੁਤ ਸੋਹਣੇ ਪਸੰਦ ਕੀਤੇ ਸੀ ਮੇਰੇ ਭੈਣਾਂ ਨੇ, ਦੁਬਾਰਾ ਰੈਡੀ ਹੋਏ ਸੀ ਜੀ। ਪਰ ਇਹ ਸਿਰਫ ਇੱਕ ਸੂਟ ਬਾਕੀ ਬਚਿਆ ਸਾਡੇ ਕੋਲੇ, ਬਾਕੀ ਸੂਟ ਇਹਦੇ ਨਾਲ ਦੇ ਸਾਰੇ ਸੋਲਡ ਹੋ ਚੁੱਕੇ ਆ। ਇੱਕ ਸੂਟ ਬਾਕੀ ਆ ਪੀਚ ਕਲਰ ਤੇ, ਬਹੁਤ ਸੋਹਣਾ ਸੂਟ ਆ ਜੀ, ਪੈਚ ਵਰਕ ਵਾਲਾ, ਜਿੰਨਾ ਮਰਜ਼ੀ ਇਹਦਾ ਘੇਰਾ ਰੈਡੀ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਚੈੱਕ ਬਰਬਰੀ ਤੇ ਹੈ ਜੀ, ਪੈਚ ਲੱਗਿਆ ਹੋਇਆ। ਤੇ ਇਹ ਵਾਲੀਆਂ ਆਉਣਗੀਆਂ ਜੀ ਇਹਦੀਆਂ ਸਲੀਵਸ, ਸਲੀਵਸ ਦੇ ਉੱਪਰ ਵੀ ਪੈਚ ਲੱਗਿਆ ਹੋਇਆ। ਦੇਖੋ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਲੁੱਕ ਦੇਖੋ ਜੀ, ਤੁਸੀਂ ਸੂਟ ਦੀ ਫਿਨਿਸ਼ਿੰਗ ਵੀ ਦੇਖ ਸਕਦੇ ਹੋ ਨਜ਼ਦੀਕ ਤੋਂ ਵਰਕ ਦੀ। ਠੀਕ ਹੈ ਜੀ, ਇਹ ਵਾਲੀ ਵਰਕ ਦੀ ਫਿਨਿਸ਼ਿੰਗ ਵੀ ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਦੇਖੋ ਜੀ, ਪੂਰਾ ਸੋਹਣਾ ਸੂਟ ਬਣਿਆ ਹੋਇਆ ਜੀ। ਇਹਦੇ ਨਾਲ ਦੇ ਸੂਟ ਕਾਫੀ ਸੋਲਡ ਹੋ ਚੁੱਕੇ ਆ, ਸਿਰਫ ਇੱਕ ਸੂਟ ਬਾਕੀ ਹੈ ਸਾਡੇ ਕੋਲੇ। ਇਹਦੀ ਪ੍ਰਾਈਸ ਵੀ 850 ਰਹਿਣ ਵਾਲੀ ਹੈ ਜੀ। ਪੈਚ ਵਰਕ ਹੋਇਆ ਜੀ ਇਹ। ਠੀਕ ਹੈ ਜੀ, 850 ਇਹਦੀ ਪ੍ਰਾਈਸ ਰਹਿਣ ਵਾਲੀ ਹੈ। ਡਿਜ਼ਾਈਨ ਚੈੱਕ ਕਰੋ, ਦੇਖੋ ਜੀ, ਬਿਲਕੁਲ ਕਾਟਨ ਸਟਾਫ, ਚੈੱਕ ਬਰਬਰੀ ਤੇ ਰੈਡੀ ਕੀਤਾ ਜੀ ਅਸੀਂ।
ਇਹ ਵਾਲਾ ਡਿਜ਼ਾਈਨ ਦੇਖੋ ਜੀ, ਇਹ ਵੀ ਕਾਫੀ ਫੇਮਸ ਡਿਜ਼ਾਈਨ ਹੈ। ਇਹ ਵੀ ਇੱਕ ਸੂਟ ਬਾਕੀ ਹੈ ਸਾਡੇ ਕੋਲੇ। ਦੇਖੋ ਜੀ, ਵਾਈਟ ਕਲਰ ਦੇ ਵਿੱਚ ਪਿੰਕ ਕਲਰ ਦੀਆਂ ਦੋ ਵੇਲਾਂ ਜਾ ਰਹੀਆਂ। ਦੇਖੋ, ਬਹੁਤ ਪਿਆਰਾ ਸੂਟ ਹੈ, ਪੂਰਾ ਫੁੱਲ ਹੈਵੀ ਹੈ ਜੀ ਇਹ। ਤੇ ਇਹ ਵਾਲੀਆਂ ਬਣੀਆਂ ਹੋਈਆਂ ਜੀ ਇਹਦੀਆਂ ਸਲੀਵਸ, ਚੈੱਕ ਕਰੋ ਜੀ, ਸਲੀਵਸ ਬਣੀਆਂ ਹੋਈਆਂ ਇਹਦੀਆਂ ਪੂਰੀਆਂ ਫੁੱਲ ਹੈਵੀ, ਖਾਦੀ ਦੇ ਉੱਪਰ ਰੈਡੀ ਹੈ ਜੀ ਇਹ। ਤਾਂ ਇਹਦੀ ਪ੍ਰਾਈਸ ਰਹਿਣ ਵਾਲੀ ਹੈ 700 ਰੁਪਏ। ਠੀਕ ਹੈ ਜੀ, ਇਹ ਵੀ ਕਾਫੀ ਫੇਮਸ ਡਿਜ਼ਾਈਨ ਆ ਜੀ ਇੰਸਟਾ ਦਾ, ਦੇਖ ਸਕਦੇ ਹੋ, ਇਹ ਵੀ ਡਿਜ਼ਾਈਨ ਕਾਫੀ ਫੇਮਸ ਰਹਿਣ ਵਾਲਾ ਹੈ। ਇਸ ਤੋਂ ਅਗਲਾ ਸੂਟ ਚੈੱਕ ਕਰੋ ਜੀ, ਇਹ ਪੈਨਲ ਵਰਕ ਲੈ ਕੇ ਆਏ ਤੁਹਾਡੇ ਵਾਸਤੇ ਲੈਮਨ ਕਲਰ ਦੇ ਵਿੱਚ। ਦੇਖੋ ਜੀ, ਲੈਮਨ ਕਲਰ ਦੇ ਵਿੱਚ ਰਹੂਗਾ ਜੀ ਪੈਨਲ ਵਰਕ। ਦੇਖੋ ਜੀ, ਖਾਦੀ ਦੇ ਉੱਪਰ ਰੈਡੀ ਹੈ ਜੀ, ਇਹ ਪੈਨਲ ਵਰਕ ਹੈ। ਤਾਂ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਇਹ ਸਲੀਵਸ ਰਹਿਣਗੀਆਂ ਜੀ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ 700 ਰੁਪਏ, ਖਾਦੀ ਦੇ ਉੱਪਰ ਰਹੂਗਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਕੈਮਰਿਕ ਤੇ ਰਹੂਗਾ, ਇਹਦੀ ਪ੍ਰਾਈਸ 650 ਰਹਿਣ ਵਾਲੀ ਹੈ। ਇਹ ਜਿਹੜਾ ਕਲਰ ਆਉਣਾ ਨਾ, ਜਿੱਦਾਂ ਦਾ ਗਾਚੀ ਦਾ ਕਲਰ ਹੁੰਦਾ, ਉਹ ਵਾਲਾ ਕਲਰ ਆਊਗਾ ਜੀ, ਗਾਚੀ ਕਲਰ ਕਹਿ ਸਕਦੇ ਇਹਨੂੰ ਤੇ, ਪਰ ਇਹ ਕੈਮਰਿਕ ਤੇ ਰੈਡੀ ਹੈ। ਇਹਦੀ ਪ੍ਰਾਈਸ 650 ਰਹੂਗੀ ਜੀ। ਦੇਖੋ, ਡਿਜ਼ਾਈਨ ਚੈੱਕ ਕਰੋ ਤੇ ਸਲੀਵਸ ਵੀ ਦੇਖ ਸਕਦੇ ਹੋ ਤੁਸੀਂ ਇਹਦੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ ਤੇ ਇਹਦੀ ਪ੍ਰਾਈਸ 650 ਰਹਿਣ ਵਾਲੀ ਹੈ ਜੀ। ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਖਾਦੀ ਤੇ ਆ, ਕਾਫੀ ਕਲਰ ਦਾ ਵਰਕ ਹੋਇਆ ਜੀ ਇਹਦੇ ਉੱਪਰ, ਪੀਚ ਕਲਰ ਦਾ ਸੂਟ ਰਹੂਗਾ ਜੀ ਖਾਦੀ ਦੇ ਉੱਪਰ। ਦੇਖੋ ਜੀ, ਬਹੁਤ ਸੋਹਣਾ ਪੈਨਲ ਵਰਕ ਹੋਇਆ ਜੀ ਇਹਦਾ, ਪੀਚ ਕਲਰ ਤੇ ਆ। ਸਲੀਵਸ ਦਿਖਾਵਾਂਗੇ ਤੁਹਾਨੂੰ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਦੇਖੋ ਜੀ, ਇਹਦੀ ਪ੍ਰਾਈਸ ਵੀ 700 ਰੁਪਏ ਰਹੂਗੀ ਜੀ। ਇਹ ਬਣੀਆਂ ਹੋਈਆਂ ਇਹਦੀਆਂ ਸਲੀਵਸ ਪੂਰੀਆਂ ਫੁੱਲ ਹੈਵੀ, ਖਾਦੀ ਤੇ ਰਹੂਗਾ ਪੀਚ ਕਲਰ ਤੇ, ਤੇ ਪ੍ਰਾਈਸ ਇਹਦੀ ਵੀ 700 ਰਹਿਣ ਵਾਲੀ ਹੈ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਕੈਮਰਿਕ ਤੇ ਰੈਡੀ ਹੈ। ਦੇਖੋ, ਸਿੰਧੀ ਵਰਕ ਦਾ ਨਿਊ ਡਿਜ਼ਾਈਨ ਆਇਆ ਜੀ, ਚੈੱਕ ਕਰੋ। ਦੇਖੋ ਜੀ, ਪੀਚ ਕਲਰ ਤੇ ਆ, ਇਹ ਨੈਕ ਬਣਿਆ ਹੋਇਆ, ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ, ਬਹੁਤ ਸੋਹਣਾ ਨੈਕ ਬਣਿਆ ਹੋਇਆ ਤੇ ਕੈਮਰਿਕ ਤੇ ਰੈਡੀ ਆ ਜੀ। ਪ੍ਰਾਈਸ ਇਹਦੀ 600 ਰੁਪਏ ਰਹੂਗੀ। ਦੇਖੋ ਜੀ, ਇਹਦੀ ਪ੍ਰਾਈਸ ਰਹੂਗੀ 600 ਰੁਪਏ। ਇਹ ਆਫ ਵਾਈਟ ਦੇ ਵਿੱਚ ਆਊਗਾ ਜੀ।
ਦੇਖੋ ਜੀ, ਖਾਦੀ ਦੇ ਉੱਪਰ ਰੈਡੀ ਆ, ਸਟੱਫ ਬਹੁਤ ਹੀ ਜ਼ਿਆਦਾ ਫਾਈਨ ਰਹਿਣ ਵਾਲਾ ਇਹ। ਇਹਨੂੰ ਬਾਈ ਕਰਕੇ ਦੇਖੋ ਜੀ ਸੂਟ ਨੂੰ, ਇੰਨਾ ਸੋਹਣੀ ਵਧੀਆ ਕੁਆਲਿਟੀ ਦਾ ਸਟੱਫ ਲਗਾਇਆ ਹੋਇਆ ਖਾਦੀ ਵਾਲਾ ਇੱਥੇ। ਤਾਂ ਇਹਦੀ ਪ੍ਰਾਈਸ ਰਹੂਗੀ ਸਿਰਫ 650। ਦੇਖੋ ਜੀ, 650 ਦੇ ਵਿੱਚ ਤੁਹਾਨੂੰ ਇੰਨਾ ਸੋਹਣਾ ਸੂਟ ਦੇ ਰਹੇ ਹਾਂ ਜੀ ਅਸੀਂ, ਸਿੰਧੀ ਵਰਕ ਵਾਲਾ। 650 ਅਸੀਂ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ, ਇਹਦੀ ਆਫਰ ਦੇ ਵਿੱਚ ਲਗਾਤੇ ਆ ਜੀ ਇਹ ਸੂਟ। ਤੇ ਇਹ ਵਾਲੀਆਂ ਰਹਿਣੀਆਂ ਇਹਦੀਆਂ ਸਲੀਵਸ ਜੀ, ਚੈੱਕ ਕਰੋ, ਇਹ ਸਲੀਵਸ ਰਹਿਣੀਆਂ ਜੀ ਇਹਦੀਆਂ। ਬਹੁਤ ਪਿਆਰਾ ਸੂਟ ਬਣ ਜਾਣਾ ਰੈਡੀ ਕਰਕੇ। ਦੇਖੋ ਜੀ ਇਦਾਂ ਦਾ ਸੂਟ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ 650 ਦਾ ਸੂਟ ਪਊਗਾ ਜੀ। ਇਹ ਵੀ ਖਾਦੀ ਤੇ ਆ, 650 ਦਾ ਸੂਟ ਰਹੂਗਾ ਜੀ ਇਹ ਵਾਲਾ, ਖਾਦੀ ਸਟੱਫ ਤੇ ਹੈ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਦੇਖੋ, ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣਾ। ਤੇ ਇਹ ਵਾਲੀਆਂ ਰਹਿਣੀਆਂ ਜਿਹਦੀਆਂ ਸਲੀਵਸ ਪੂਰੀਆਂ, 650 ਦੀ ਪ੍ਰਾਈਸ ਰਹੂਗੀ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹਾਂ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ।